ਅਕਾਲ ਦੋਸਤੋ, ਅਰਬ ਮੁਲਕਾਂ ਦੇ ਵਿੱਚ ਜਿਹੜਾ ਹੈਗਾ ਲੇਬਰ ਵਾਲੇ ਕੰਮਾਂ ਦੀ ਕਹਾਣੀ, ਤੇ ਸੁਣਿਓ ਫਿਰ ਆਪਣੇ ਵੀਰ ਯੋਧੇ ਲੰਗੇਆਣੀਏ ਦੀ ਜ਼ਬਾਨੀ। ਬਈ ਉੱਡਿਆ ਜਹਾਜ਼ ਜਦੋਂ ਦਿੱਲੀਓਂ ਦੁਬਈ ਵੱਲ, ਸੁਪਨੇ ਸਜਾਏ ਸਾਰੇ ਰਾਹ ਸੀ। ਦੂਜੇ ਦਿਨ ਡਾਂਗਰੀ ਜਿਹੀ ਪਾ ਕੇ ਗਿਆ ਕੰਮ ਤੇ, ਮੈਂ ਸਾਹ ਨਾਲ ਰਲਦਾ ਨਾ ਸਾਹ ਸੀ। ਉਹ ਦੇਖ ਚਾਰੇ ਪਾਸੇ ਰੇਤਾ, ਭੁੱਲੇ ਪਿੰਡ ਦਾ ਨਾ ਚੇਤਾ। ਬਾਪੂ ਆਖਦਾ ਸੀ ਛੇਤੀ ਘੱਲੀਂ, ਪੈਸਿਆਂ ਦੀ ਤੋਟ। ਬਹੁਤ ਔਖੀਆਂ ਨੇ ਪਰਦੇਸ 'ਚ ਕਮਾਈਆਂ, ਹੋਏ ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਬੜੇ ਔਖੇ ਬਣਦੇ ਦੁਬਈ 'ਚ ਦਰਾਮ, ਹੋਏ ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਆ 20-20 ਕਿੱਲੋ ਦੇ ਤਬੂਕ ਚੁੱਕ ਲਾਉਂਦਿਆਂ ਦੇ ਮੈਸਨਾਂ ਦੇ ਰਹਿ ਜਾਣ ਲੱਕ ਬਈ। ਆ ਸ਼ਟਰਿੰਗ ਵਾਲੇ ਤੇ ਸਟੀਲ ਵਾਲੇ ਵੀਰ ਕੋਡੀ ਢੋਈ ਰਹਿਣ ਸ਼ਾਮ ਤੱਕ ਬਈ। ਉੱਤੋਂ ਸਿਖਰ ਦੁਪਹਿਰਾ, ਹੋ ਝਾਕੇ ਫੋਰਮੈਨ ਗਹਿਰਾ, ਕਹਿੰਦਾ ਛੇਤੀ ਲਾਓ ਪਿੱਲਰਾਂ ਨੂੰ ਜਿੱਕਾਂ ਦੀ ਸਪੋਰਟ। ਬਹੁਤ ਔਖੀਆਂ ਨੇ ਪਰਦੇਸ 'ਚ ਕਮਾਈਆਂ, ਹੋਏ ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਬੜੇ ਔਖੇ ਬਣਦੇ ਕੁਵੈਤ 'ਚ ਦਿਨਾਰ, ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਆ ਲੇਬਰ ਵਾਲਿਆਂ ਦੇ ਰਹਿਣ ਹੱਥਾਂ ਵਿੱਚ ਵੇਲਚੇ ਤੇ ਰੇਹੜੀ ਜਿਹੀ ਰਵਾਨਾ ਜਿਹਨੂੰ ਕਹਿੰਦੇ ਨੇ। ਬੂਟਾਂ ਦਸਤਾਨਿਆਂ 'ਚ ਪਈ ਜਾਂਦਾ ਸੀਮੈਂਟ, ਫੇਰ ਵੀ ਰਲਾਉਂਦੇ ਮਾਲ ਰਹਿੰਦੇ ਨੇ। ਉਹ ਹੋਏ ਹੱਥਾਂ ਉੱਤੇ ਛਾਲੇ, ਖਿੱਚੀ ਫਿਰੀਏ ਸਕਾਲੇ, ਜੇ ਲਾਹੀਏ ਹੈਲਮਟ ਸਿਰੋਂ ਕਰੇ ਸੇਫਟੀ ਰਿਪੋਰਟ। ਬਹੁਤ ਔਖੀਆਂ ਨੇ ਪਰਦੇਸ 'ਚ ਕਮਾਈਆਂ, ਹੋਏ ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਸੌਖੇ ਨਹੀਂ ਉਹ ਬਣਦੇ ਓਮਾਨ ਵਿੱਚ ਰੈਲ, ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਥੱਕੇ ਕੰਮ ਉੱਤੋਂ ਆ ਕੇ, ਧੋ ਕੇ ਕੱਪੜੇ, ਨਹਾ ਕੇ, ਖੁਦ ਰੋਟੀਆਂ ਪਕਾ ਕੇ ਪੈਣ ਖਾਣੀਆਂ। ਅੰਗ ਸਾਕ ਯਾਰ ਬੇਲੀ ਮੰਗਦੇ ਨੇ ਆਈਫੋਨ, ਸੱਚ ਲਿਖੇ ਯੋਧਾ ਲੰਗੇਆਣੀਆਂ। ਇਹ ਪੈਸੇ ਖੂਨ ਦੀਆਂ ਘੁੱਟਾਂ, ਕੋਈ ਇੱਥੇ ਮੱਚੀਆਂ ਨਹੀਂ ਲੁੱਟਾਂ। ਜੇ ਨਾ ਭੇਜੀਏ ਤਾਂ ਕਹਿੰਦੇ ਇਹਦੇ ਦਿਲ ਵਿੱਚ ਖੋਟ। ਬਹੁਤ ਔਖੀਆਂ ਨੇ ਪਰਦੇਸ 'ਚ ਕਮਾਈਆਂ, ਹੋਏ ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਬੜੇ ਔਖੇ ਬਣਦੇ ਦੁਬਈ 'ਚ ਦਰਾਮ, ਹੋਏ ਇੱਥੇ ਕਿਹੜਾ ਲੱਗਦੇ ਦਰਖਤਾਂ ਨੂੰ ਨੋਟ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ WhatsApp number ਹੈ 9915445502 ਤੇ ਫੇਸਬੁੱਕ ID ਹੈ ਯੋਧਾ ਲੰਗੇਆਣਾ, ਤੇ ਆਪਣੇ ਵਿਊ ਜ਼ਰੂਰ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ।